ਉਹ ਗਰਾਊਂਡ ਆ, ਦੇਖੋ ਕਿੱਡਾ ਸਾਰਾ ਹੀ ਘਾਹ ਨਾਲ ਭਰੀ ਪਈ ਆ। ਕਿਹੜਾ ਬੰਦਾ ਇਹ ਗਾਹਾਂ ਸ਼ਹੀਦ ਹੋਣ ਲਈ ਮੰਨ ਲਓ ਸੋਚ ਵੀ ਨਹੀਂ ਸਕਦਾ, ਜਿਸ ਹਿਸਾਬ ਨਾਲ ਇਹਨਾਂ ਨੇ ਸ਼ਹੀਦ ਭਗਤ ਸਿੰਘ ਜੀ ਦੇ ਹਾਲਾਤ ਕੀਤੇ ਹੋ ਆ। ਤੋ ਸਾਡੀ ਤਾਂ ਇਹੀ ਮੰਗ ਆ, ਜਿਹੜੇ ਵੀ ਬੰਦੇ ਇੱਥੇ ਗੁਨਾਹਗਾਰ ਆ, ਉਹਨਾਂ ਨੂੰ ਕਾਰਵਾਈ ਤਾਂ ਕਰੋ। ਉਹ ਅੰਦਰ ਏਸੀ ਨਹੀਂ ਚੱਲਦੇ, ਗਰਮੀ ਦੇ ਵਿੱਚ ਬੰਦੇ ਆਉਂਦੇ ਆ ਦੇਖਣ। 10 ਮਿੰਟ ਕਿਸੇ ਅਫਸਰ ਨੂੰ ਇੱਥੇ ਖੜਾ ਤਾਂ ਕਰੋ ਆ ਕੇ ਲਿਆ ਕੇ।
ਬੂਟੇ, ਘਾਹ, ਇੱਥੋਂ ਤੁਹਾਨੂੰ ਫੜ ਕੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਇਹ ਘਾਹ ਦੇਖ ਸਕਦੇ ਹੋ, ਦੇਖੋ ਹਾਲਤ ਕੀ ਬਣੀ ਹੋਈ ਪਾਰਕ ਦੀ। ਇਹ ਤੁਹਾਡੇ
ਲਈ ਵੀ ਇਹਨਾਂ ਦੇ ਸੈਂਟਰ ਵੱਲੋਂ ਵੀ ਆਉਂਦੇ ਆ, ਪੰਜਾਬ ਸਰਕਾਰ ਵੱਲੋਂ ਵੀ ਫੰਡ ਆਉਂਦੇ ਆ। ਉਹ ਸਫਾਈ ਦੇ ਜਿਹੜੇ ਕਰਾਉਣ ਦੇ ਕੰਮ ਆ, ਉਹ ਫੰਡ ਕਿੱਥੇ ਜਾਂਦੇ ਆ? ਉਹ ਕੌਣ ਖਾ ਰਿਹਾ ਹੈ, ਦੱਸੋ? ਜਾਂਦੇ ਆ ਉੱਥੇ ਸਾਨੂੰ ਕਿਸੇ ਨੂੰ ਵੀ ਫੋਟੋ ਖਿੱਚਣ ਦੀ ਮਨਾਹੀ ਨਹੀਂ। ਇੱਥੇ ਜਦੋਂ ਅੰਦਰ ਆਈਦਾ, ਨਾਲੇ ਹੀ ਕਹਿ ਦਿੰਦੇ ਜੀ ਫੋਟੋ ਨਹੀਂ ਖਿੱਚਣੀ। ਕਿਉਂ ਨਹੀਂ ਖਿੱਚਣੀ? ਜਾ ਕੇ ਦੇਖੋ ਤੁਸੀਂ, ਉੱਥੇ ਏਸੀ ਹੈ ਨਹੀਂ, ਉਹ ਪੱਖੇ ਵੀ ਨਹੀਂ ਹੈਗੇ। ਜਿਹੜੇ ਬੰਦੇ ਜਾਂਦੇ ਧਾਂਦੇ ਆ ਉਹ ਜਿਹੜੇ ਅੰਦਰ 10 ਮਿੰਟ ਵੀ ਖੜ ਜਾਂਦੇ ਆ। ਆਹ ਦੇਖੋ ਕੀ ਬਣਿਆ ਹੈ ਇੱਥੇ। ਕੋਈ ਲੁੱਟਾਂ ਖੋਹਾਂ ਵਾਲਾ ਆ ਕੇ ਇੱਥੋਂ ਰਾਤ ਨੂੰ ਲੁੱਟ ਖੋਹ ਖਵਾ ਕੇ ਜਦੋਂ ਮਰਜ਼ੀ ਲੁੱਕ ਸਕਦਾ। ਕੋਈ ਨਸ਼ੇੜੀ ਇੱਥੇ ਅੰਦਰ ਬਹਿ ਕੇ ਟੀਕੇ ਲਾਵੇ, ਗੋਲੀਆਂ ਖਾਵੇ, ਕੀ ਇਹ ਦਿਸਦਾ ਨਹੀਂ ਅੱਜ?
ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਦੇਸ਼ ਲਈ ਮਰ ਮਿਟਣ ਵਾਲੇ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੀ ਪਾਰਕ ਦਾ ਤੁਹਾਨੂੰ ਹਾਲ ਦਿਖਾ ਰਹੇ ਹਾਂ। ਦਿਖਾ ਰਹੇ ਹਾਂ ਤੁਹਾਨੂੰ ਕਿ ਜਦੋਂ ਆਪਾਂ ਚੰਡੀਗੜ੍ਹ ਮੁੱਖ ਰੋਡ ਤੇ ਆਉਂਦੇ ਹਾਂ ਤਾਂ ਉਸ ਤਰਫ ਤੋਂ ਅਜਾਇਬ ਘਰ ਜਿਹੜਾ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਦੇਖਣ ਨੂੰ ਕਿਸ ਤਰ੍ਹਾਂ ਦਾ ਲੱਗਦਾ, ਤੇ ਜਦੋਂ ਆਪਾਂ ਇਸ ਅਜਾਇਬ ਘਰ ਦੇ ਬੈਕ ਸਾਈਡ ਚਲੇ ਜਾਂਦੇ ਹਾਂ ਤਾਂ ਫਿਰ ਆਪਾਂ ਨੂੰ ਇਹ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ। ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਕਿ ਇੰਨਾ ਬੁਰਾ ਹਾਲ ਹੋਇਆ ਪਿਆ, ਘਾਹ ਐਡਾ ਐਡਾ ਉੱਗਿਆ ਪਿਆ ਕਿ ਉਹਦੇ ਵਿੱਚ ਬੰਦਾ ਖੜਾ ਦਿਖਾਈ ਨਹੀਂ ਦਿੰਦਾ। ਤੇ ਜੇਕਰ ਦੂਰੋਂ ਤੁਸੀਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਅਜਾਇਬ ਘਰ ਦੇਖਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਘਾਹ ਤੋਂ ਇਲਾਵਾ ਕੁਝ ਵੀ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਕਿਤੇ ਨਾ ਕਿਤੇ "सरफरोशी की तमन्ना अब हमारे दिल में है, देखना है ज़ोर कितना बाज़ू-ए कातिल में है" ਆਖਣ ਵਾਲੇ ਸ਼ਹੀਦ ਭਗਤ ਸਿੰਘ ਜੇਕਰ ਅੱਜ ਇਹ ਦੇਖਣ ਕਿ ਉਹਨਾਂ ਦੀ ਯਾਦ ਨੂੰ ਕਿਸ ਤਰ੍ਹਾਂ ਵਿਸਾਰ ਦਿੱਤਾ ਗਿਆ ਹੈ, ਕਿਸ ਤਰ੍ਹਾਂ ਇਸ ਅਜਾਇਬ ਘਰ ਦੀ ਬੇਕਦਰੀ ਜਿਹੜੀ ਹੋ ਰਹੀ ਹੈ। ਅੰਦਰ ਏਸੀ ਨਹੀਂ ਚੱਲਦੇ, ਜਿਹੜੇ ਅੰਦਰ ਏਸੀ ਲਗਾਏ ਗਏ ਆ ਉਹ ਅੰਦਰ ਏਸੀ ਵਰਕ ਨਹੀਂ ਕਰਦੇ। ਇਸ ਸੰਬੰਧ ਵਿੱਚ ਲੋਕਾਂ ਵੱਲੋਂ ਜਿਹੜਾ ਉਹ ਮੰਗ ਕੀਤੀ ਗਈ ਹੈ, ਜਿਹੜੇ ਸੁਸਾਇਟੀ ਦੇ ਪ੍ਰਧਾਨ ਨੇ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਅਮਰਜੀਤ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਉਹ ਜਿਹੜੇ ਅੰਦਰ ਏਸੀ ਜਿਹੜੇ ਉਹ ਜ਼ਰੂਰ ਚੱਲਦੇ ਹੋਣੇ ਚਾਹੀਦੇ, ਕਿਉਂਕਿ ਸੰਗਤ ਜਿਹੜੀ ਬੜੀ ਦੂਰ ਦੂਰ ਤੋਂ ਉਹ ਆਉਂਦੀ ਹੈਗੀ ਆ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਇੱਕ ਵਾਰੀ ਤੁਸੀਂ ਹਾਲ ਤਾਂ ਦੇਖੋ ਕਿ ਕੀ ਹਾਲ ਹੋਇਆ ਪਿਆ ਤੇ ਕਿੰਨਾ ਜਿਹੜਾ ਘਾਹ ਉੱਗਿਆ ਪਿਆ। ਇਸ ਸੰਬੰਧ ਦੇ ਵਿੱਚ ਅਸੀਂ ਬੇਹੱਦ ਇਮਾਨਦਾਰ ਅਤੇ ਡੀਸੀ ਨਵਾਂਸ਼ਹਿਰ, ਜਿਹੜੇ ਕਿ ਆਪਣੀ ਡਿਊਟੀ ਸੰਬੰਧੀ ਸਮਰਪਿਤ ਜਿਹੜੇ ਅਫਸਰ ਜਿਹੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਦੱਸਿਆ ਕਿ ਇਹ ਸਾਰਾ ਜਿਹੜਾ ਪ੍ਰਬੰਧ ਜਿਹੜਾ ਹੈ ਉਹ ਕਲਚਰ ਡਿਪਾਰਟਮੈਂਟ ਕਰਦਾ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਸ ਦੀ ਜਿਹੜੀ ਸਫਾਈ ਕਰਵਾ ਦਿੱਤੀ ਜਾਵੇਗੀ। ਪਰ ਇਸ ਤਰਸਯੋਗ ਹਾਲਤ ਲਈ ਜ਼ਿੰਮੇਵਾਰ ਕੌਣ ਹੈ? ਕੀ ਇਹਦੀ ਹਰ ਰੋਜ਼ ਸਫਾਈ ਨਹੀਂ ਹੋਣੀ ਚਾਹੀਦੀ? ਕੀ ਸਾਡੇ ਦੇਸ਼ ਲਈ ਜਾਨ ਦੇਣ ਵਾਲਿਆਂ ਦਾ ਅੰਜਾਮ ਇਹ ਹੋਣਾ ਚਾਹੀਦਾ? ਇਹ ਸਵਾਲ ਅਸੀਂ ਤੁਹਾਡੇ ਤੋਂ ਪੁੱਛਦੇ ਹਾਂ। ਆਓ ਦਿਖਾਉਂਦੇ ਤੁਹਾਨੂੰ ਪੰਜਾਬੀ ਸਟੇਸ਼ਨ ਦੀ ਇਹ ਵਿਸ਼ੇਸ਼ ਰਿਪੋਰਟ। ਸਰ, ਕੀ ਮੰਗ ਕਰਦੇ ਹੋ?
ਸਾਡੀ ਮੰਗ ਆ ਵੀ ਸ਼ਹੀਦ ਭਗਤ ਸਿੰਘ ਜੀ ਨੇ 23 ਸਾਲਾਂ ਵਿੱਚ ਆਪਣੀ ਫਾਂਸੀ ਦੇ ਰੱਸੇ ਚੁੰਮੇ ਆ। ਹੁਣ ਦੱਸੋ ਕਿਹੜਾ ਬੰਦਾ, ਆਹ ਹਾਲਾਤ ਦੇਖ ਲਓ, ਮਹਾਰਾਜ ਦਾ ਮਿਊਜ਼ੀਅਮ ਆ, ਪਿੱਛੇ ਦੇਖੋ ਆਹ ਗਰਾਊਂਡ ਆ, ਦੇਖੋ ਕਿੱਡਾ ਸਾਰਾ ਹੀ ਘਾਹ ਨਾਲ ਭਰੀ ਪਈ ਆ। ਕਿਹੜਾ ਬੰਦਾ ਇਹ ਗਾਹਾਂ ਸ਼ਹੀਦ ਹੋਣ ਲਈ ਮੰਨ ਲਓ ਸੋਚ ਵੀ ਨਹੀਂ ਸਕਦਾ, ਜਿਸ ਹਿਸਾਬ ਨਾਲ ਇਹਨਾਂ ਨੇ ਸ਼ਹੀਦ ਭਗਤ ਸਿੰਘ ਜੀ ਦੇ ਹਾਲਾਤ ਕੀਤੇ ਹੋ ਆ, ਉਹਨਾਂ ਦੇ ਯਾਦਗਾਰਾਂ ਦਾ ਇਹਨਾਂ ਨੇ ਇਹ ਹਾਲ ਕੀਤਾ ਆ। ਤੋ ਸਾਡੀ ਤਾਂ ਇਹੀ ਮੰਗ ਆ, ਜਿਹੜੇ ਵੀ ਬੰਦੇ ਇੱਥੇ ਗੁਨਾਹਗਾਰ ਆ ਉਹਨਾਂ ਨੂੰ ਕਾਰਵਾਈ ਤਾਂ ਕਰੋ। ਉਹ ਅੰਦਰ ਏਸੀ ਨਹੀਂ ਚੱਲਦੇ, ਗਰਮੀ ਦੇ ਵਿੱਚ ਬੰਦੇ ਆਉਂਦੇ ਆ ਦੇਖਣ, 10 ਮਿੰਟ ਕਿਸੇ ਅਫਸਰ ਨੂੰ ਇੱਥੇ ਖੜਾ ਤਾਂ ਕਰੋ ਆ ਕੇ, ਲਿਆ ਕੇ ਵੀ ਖੜਾ ਕਰ, ਦੇਖ ਇੱਥੇ ਭਗਤ ਸਿੰਘ ਜੀ ਦੇ ਅੰਦਰ ਮਿਊਜ਼ੀਅਮ ਤੇ ਕੀ ਹੋ ਰਿਹਾ ਆ। ਆ ਦੇਖੋ ਕਿੱਡਾ ਕਿੱਡਾ ਘਾਹ ਆ, ਬੰਦੇ ਜਿੱਡਾ ਘਾਹ ਹੋਇਆ ਆ। ਦੱਸੋ ਮੈਨੂੰ, ਇਹਦੀ ਸਫਾਈ ਲਈ ਵੀ ਇਹਨਾਂ ਦੇ ਸੈਂਟਰ ਵੱਲੋਂ ਵੀ ਆਉਂਦੇ ਆ, ਪੰਜਾਬ ਸਰਕਾਰ ਵੱਲੋਂ ਵੀ ਫੰਡ ਆਉਂਦੇ ਆ, ਉਹ ਸਫਾਈ ਦੇ ਜਿਹੜੇ ਕਰਾਉਣ ਦੇ ਕੰਮ ਆ, ਉਹ ਫੰਡ ਕਿੱਥੇ ਜਾਂਦੇ ਆ? ਉਹ ਕੌਣ ਖਾ ਰਿਹਾ ਹੈ? ਦੱਸੋ ਮੈਨੂੰ। ਇੱਥੇ ਜਿਹੜਾ ਮਰਜ਼ੀ ਕੋਈ ਲੁਟੇਰਾ, ਇੱਥੇ ਆਲੇ ਦੁਆਲੇ ਰੋਡ ਬਣਿਆ ਆ, ਜੀਟੀ ਰੋਡ ਆ, ਕੋਈ ਵੀ ਕ੍ਰਾਈਮ ਕਰਕੇ ਇੱਥੇ ਰੁਕ ਸਕਦਾ ਆ, ਉਹਨੂੰ ਕਿੱਥੋਂ ਇੱਥੇ ਘਾਹ ਦੇ ਵਿੱਚੋਂ ਲੱਭ ਲੂਗੇ ਬੰਦੇ?
ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਸਾਡੀ ਇਹ ਆ, ਪਹਿਲਾ ਨੰਬਰ ਤਾਂ ਇਹਦੀ ਸਾਰੀ ਸਫਾਈ ਲਈ ਜੋ ਵੀ ਜਿਹੜੇ ਜ਼ਿੰਮੇਵਾਰ ਆ, ਜਿਹਨੀ ਨਹੀਂ ਕਰਾਈ, ਉਹਨਾਂ ਤੇ ਕਾਰਵਾਈ ਹੋਵੇ ਤੇ ਸਫਾਈ ਹੋਵੇ। ਨੰਬਰ 2 ਤੇ ਮਿਊਜ਼ੀਅਮ ਦੇ ਜਿਹੜੇ ਏਸੀ ਬੰਦ ਆ ਅੰਦਰ ਦੇਖਣ ਲਈ, ਉਹ ਤੁਰੰਤ ਚਾਲੂ ਕਰਾਏ ਜਾਣ। ਨਹੀਂ ਤਾਂ ਅਫਸਰ ਨੂੰ ਇੱਥੇ ਅੱਧਾ ਘੰਟਾ ਬਿਠਾ ਲਿਆ ਜਾਵੇ ਵੀ ਦੇਖ ਅੰਦਰ ਗਰਮੀ 'ਚ ਤੂੰ ਖੜ ਕੇ ਦੇਖ ਸਕਦਾ ਹੈ ਮਿਊਜ਼ੀਅਮ ਦਾ ਅੰਦਰੋਂ। ਫਿਰ ਨੰਬਰ 2 ਗੱਲ, ਅਸੀਂ ਵਿਦੇਸ਼ਾਂ ਵਿੱਚ ਜਾਂਦੇ ਆ, ਉੱਥੇ ਸਾਨੂੰ ਕਿਸੇ ਨੂੰ ਵੀ ਫੋਟੋ ਖਿੱਚਣ ਦੀ ਮਨਾਹੀ ਨਹੀਂ। ਇੱਥੇ ਜਦੋਂ ਅੰਦਰ ਆਈਦਾ, ਨਾਲੇ ਹੀ ਕਹਿ ਦਿੰਦੇ ਜੀ ਫੋਟੋ ਨਹੀਂ ਖਿੱਚਣੀ। ਕਿਉਂ ਨਹੀਂ ਖਿੱਚਣੀ? ਸਾਡੇ ਦੇਸ਼ ਦੇ ਸ਼ਹੀਦ ਆ, ਅਗਰ ਕੋਈ ਬਾਹਰੋਂ ਆਪਣੀ ਉਹਦੇ ਨਾਲ ਫੋਟੋ ਖਿੱਚ ਕੇ ਲੈ ਕੇ ਜਾਂਦਾ ਮਿਊਜ਼ੀਅਮ ਦੀ, ਦੱਸੋ ਕਿਸੇ ਨੂੰ ਕੀ ਤਕਲੀਫ ਆ? ਬਾਹਰਲੇ ਦੇਸ਼ਾਂ 'ਚ ਘੁੰਮੀਦਾ, ਉੱਥੇ ਕਿਸੇ ਨੂੰ ਵੀ ਫੋਟੋਗ੍ਰਾਫੀ ਤੋਂ ਮਨਾ ਨਹੀਂ ਕਰਦੇ। ਸਾਡੇ ਦੇਸ਼ ਦਾ ਕਲਚਰ ਜਾਣਾ ਬਾਹਰ ਜੇ ਕੋਈ ਫੋਟੋ ਖਿੱਚੂਗਾ? ਦੱਸੋ ਇਹਦੇ ਵਿੱਚ ਕੀ ਗੁਨਾਹੀ ਹੋ ਜਾਣੀ ਫੋਟੋ ਖਿੱਚਣ ਨਾਲ?
ਆ ਜਿਹੜਾ ਐਡਾ ਐਡਾ ਵੱਡਾ ਘਾਹ ਆ, ਕਿੰਨੀ ਕੁ ਦੇਰ ਹੋ ਗਈ ਸਫਾਈ ਕਰਾਏ ਨੂੰ?
ਤੁਸੀਂ ਦੇਖ ਲਓ ਆਪ, ਮੇਰੇ ਹਿਸਾਬ ਨਾਲ ਸਾਲ ਹੋ ਗਿਆ ਹੋਣਾ, ਜਿਸ ਹਿਸਾਬ ਨਾਲ ਘਾਹ ਹੋਇਆ, ਬੂਟੀ ਹੋਈ ਉਹ ਗਾਜਰ ਬੂਟੀ ਜੀ ਹੈ।
ਹਾਂਜੀ ਸਰ, ਕੀ ਮੰਗ ਕਰਦੇ ਹੋ ਜੀ?
ਭਾਜੀ, ਅਸੀਂ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖੜੇ ਹਾਂ। ਤੁਸੀਂ ਪਾਰਕ ਦਾ ਹਾਲ ਦੇਖ ਲਓ ਜੀ, ਇਹ ਐਡਾ ਇੰਨਾ ਘਾਹ ਹੋਇਆ ਜੀ। ਜਦੋਂ ਮੀਂਹ ਪੈਂਦਾ ਜੀ, ਇੱਥੇ ਲੰਘਣਾ ਔਖਾ ਹੋ ਜਾਂਦਾ ਰੋਡ ਤੋਂ, ਸੜਕ ਤੋਂ। ਦੇਖੋ ਜੀ, ਇੱਥੇ ਚੋਰੇ ਲੁਟੇਰੇ ਲੁੱਕ ਕੇ ਜੋ ਮਰਜ਼ੀ ਨਸ਼ਾ ਪੱਤਾ ਕਰ ਸਕਦੇ, ਲੁੱਟ ਸਕਦੇ ਆ ਜੀ। ਅਸੀਂ ਕਹਿੰਦੇ ਇਹਦੀ ਸਫਾਈ ਕੀਤੀ ਜਾਵੇ, ਲੰਘਣਾ ਕੋਈ ਪਾਰਕ ਆਉਂਗੇ ਤੇ ਦੇਖੋਗੇ ਕੋਈ ਕਿਸੇ ਨੂੰ ਇਹਨੂੰ। ਅਸੀਂ ਇਹੀ ਮੰਗ ਕਰਦੇ ਹਾਂ ਜੀ।
ਭਾਜੀ, ਕੀ ਮੰਗ ਕਰਦੇ ਹੋ ਤੁਸੀਂ ਕਿ ਅੱਜ ਤੁਸੀਂ ਇੱਥੇ ਆਏ ਹੋ, ਐਡਾ ਵੱਡਾ ਇੱਥੇ ਜਿਹੜੇ ਘਾਹ ਬਹੁਤ ਵੱਡਾ ਵੱਡਾ ਹੋਇਆ, ਕਾਹੀ ਬਹੁਤ ਵੱਡੇ ਵੱਡੇ ਹੋਏ, ਕੀ ਕਹੋਗੇ?
ਸਾਡੀ ਪੰਜਾਬ ਸਰਕਾਰ ਤੋਂ ਮੰਗ ਆ, ਪਿਛਲੇ ਸਮੇਂ ਵੀ ਅਸੀਂ ਰੌਲਾ ਪਾ ਕੇ ਇਹ 2 ਸਾਲ ਹੋ ਗਏ ਸੀਗੇ, ਸ਼ਹੀਦ ਭਗਤ ਸਿੰਘ ਜੀ ਦਾ ਸਮਾਰਕ ਜਿਹੜਾ ਉੱਥੇ ਮਿਊਜ਼ੀਅਮ ਬਣਿਆ ਆ, ਉਹ ਬੰਦ ਸੀ, ਤਾਲੇ ਲੱਗੇ ਹੋਏ ਸੀ। ਉਦੋਂ ਵੀ ਅਸੀਂ ਰੌਲਾ ਪਾਇਆ ਕਿ ਭਾਈ ਖੋਲ੍ਹੋ। ਚਲੋ ਜੀ ਖੁੱਲ੍ਹ ਗਏ, ਹੁਣ 4 ਮਹੀਨੇ ਹੋ ਗਏ ਖੁੱਲ੍ਹੇ ਨੂੰ। ਹੁਣ ਅੰਦਰ ਜਾ ਕੇ ਦੇਖੋ ਤੁਸੀਂ, ਉੱਥੇ ਏਸੀ ਹੈ ਨਹੀਂ, ਉਹ ਪੱਖੇ ਵੀ ਨਹੀਂ ਹੈਗੇ। ਜਿਹੜੇ ਬੰਦੇ ਜਾਂਦੇ ਧਾਂਦੇ ਆ ਉਹ ਜਿਹੜੇ ਅੰਦਰ 10 ਮਿੰਟ ਵੀ ਖੜ੍ਹ ਜਾਂਦੇ ਆ। ਇਹ ਜਿਹੜੇ ਬੜੇ ਬੜੇ ਅਫਸਰ ਬੈਠੇ ਆ ਜੀ, ਇਹਨਾਂ ਨੂੰ ਨਹੀਂ ਪਤਾ ਵੀ ਸਮਾਰਕ 'ਤੇ ਜਦੋਂ ਬੰਦਾ ਜਾਂਦਾ ਦੇਖਣ ਤਾਂ ਉੱਥੇ ਕਮ ਸੇ ਕਮ ਏਸੀ ਤਾਂ ਲਾਓ। ਆਪ ਤੁਸੀਂ ਏਸੀ ਦਫ਼ਤਰਾਂ 'ਚ ਬੈਠੇ ਕੰਮ ਕਰ ਰਹੇ ਆ। ਜਿਹੜੇ ਵਿਚਾਰੇ ਭਗਤ ਸਿੰਘ ਨੂੰ ਦੇਖਣ ਆ ਰਹੇ ਅੰਦਰ ਮਿਊਜ਼ੀਅਮ, ਉਹ ਸਾਰਾ ਹੀ ਅੰਦਰ ਖੁਮਸ ਗਰਮੀ ਹੈ। ਇੱਕ ਵਾਰ ਕੋਈ ਇਨਕੁਆਰੀ ਕਰੋ ਇਹਦੀ, ਦੇਖੋ ਆ ਕੇ ਜੀ ਹੁਣੇ। ਨੰਬਰ 2, ਆਹ ਦੇਖੋ, ਆਹ ਦੇਖੋ ਕੀ ਬਣਿਆ ਹੈ ਇੱਥੇ। ਕੋਈ ਲੁੱਟਾਂ ਖੋਹਾਂ ਵਾਲਾ ਆ ਕੇ ਇੱਥੋਂ ਰਾਤ ਨੂੰ ਲੁੱਟ ਖੋਹ ਖਵਾ ਕੇ ਜਦੋਂ ਮਰਜ਼ੀ ਲੁੱਕ ਸਕਦਾ। ਕੋਈ ਨਸ਼ੇੜੀ ਇੱਥੇ ਅੰਦਰ ਬਹਿ ਕੇ ਟੀਕੇ ਲਾਵੇ, ਗੋਲੀਆਂ ਖਾਵੇ। ਕੀ ਇਹ ਦਿਸਦਾ ਨਹੀਂ? ਅੱਜ ਪ੍ਰਸ਼ਾਸਨ ਨੇ ਇੱਕ ਫੰਕਸ਼ਨ ਕੀਤਾ ਕਿ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਇੱਥੇ ਆ ਕੇ ਦੇਖਣ, ਇਹਨੂੰ ਸਫਾਈ ਕਰਾਉਣ? ਸੋ ਇਹ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਜਿਨ੍ਹਾਂ ਦੀ ਇਹ ਕੁਤਾਹੀ ਆ ਉਹਨਾਂ ਤੇ ਕਾਰਵਾਈ ਕਰਨ, ਤਾਂ ਕਿ ਮੁੜ ਕੇ ਇਦਾਂ ਦਾ ਕੰਮ ਨਾ ਹੋਵੇ। ਮੁੜ ਕੇ ਹੁਣ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ, ਉਦੋਂ ਸਾਰੇ ਇਹਨੀ ਬੰਦ ਕਰ ਦੇਣੇ ਆ ਤੇ ਆ ਕਿੱਦਾਂ ਕਰੂਗੇ ਸਫਾਈ, ਦੱਸੋ ਮੈਨੂੰ ਇਹ। ਤੁਸੀਂ ਆਪ ਦੇਖਦੇ ਜੀ ਕਿ ਬੰਦੇ ਜਿੱਡੇ ਜਿੱਡਾ ਘਾਹ ਹੋਇਆ ਇੱਥੇ ਜੀ।